ਵੀਡੀਓ ਨੂੰ ਦੇਖ ਰਹੀ ਸਾਰੀ ਸੰਗਤ ਜੀ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਜੀ ਅੱਜ ਆਏ ਆ ਗੁਰਦੁਆਰਾ ਸੋਮਾਸਰ ਸਾਹਿਬ, ਪਾਤਸ਼ਾਹੀ ਦਸਵੀਂ। ਤੇ ਆਪਾਂ ਆਜੋ ਤੁਹਾਨੂੰ ਦਰਸ਼ਨ ਕਰਨਾ ਗੁਰੂ ਗੁਰਦੁਆਰਾ ਸੋਮਾਸਰ ਦੇ ਦਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਤੇ ਆਪਾਂ ਤੁਹਾਨੂੰ ਇਹਦੇ ਦਰਸ਼ਨ ਕਰਾਉਂਦੇ ਆ, ਤੇ ਬਣੇ ਰਹੋ ਬਲੌਗ ਦੇ ਨਾਲ। ਸੰਗਤ ਜੀ ਦਰਸ਼ਨ ਕਰੋ, ਆਹ ਗੁਰੂ ਘਰ ਦੀ ਐਂਟਰੈਂਸ ਆ। ਤੇ ਗੁਰੂ ਮਹਾਰਾਜ ਜੀ ਨੇ ਇੱਥੇ ਆਪਣੇ ਤੀਰ ਦੀ ਨੋਕ ਮਾਰ ਕੇ ਨਾ ਜਿਹੜਾ ਸੋਮਾ ਪ੍ਰਗਟ ਕੀਤਾ ਸੀਗਾ, ਉਸੇ ਤੋਂ ਗੁਰਦੁਆਰਾ ਸਾਹਿਬ ਦਾ ਨਾਂ ਸੋਮਾਸਰ ਪੈ ਗਿਆ ਵਾ। ਆ ਮਹਾਰਾਜ ਜੀ ਮਹਾਰਾਜ ਜੀ ਨੇ ਨਾ ਇੱਥੇ ਆਪਣੇ ਤੀਰ ਦੀ ਨੋਕ ਮਾਰ ਕੇ ਜਿਹੜਾ ਸੋਮਾ ਪ੍ਰਗਟ ਕੀਤਾ ਸੀਗਾ। ਤੇ ਆਹ ਗੁਰੂ ਘਰ ਦੀ ਇਮਾਰਤ ਆ ਜੀ, ਆਹ ਐਂਟਰੈਂਸ ਗੇਟ ਆ ਜੀ। ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਹੋਰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਇਸ ਪਵਿੱਤਰ ਜਗ੍ਹਾ ਦੇ ਤੁਹਾਨੂੰ ਦਰਸ਼ਨ ਕਰਾਏ ਜਾਣਗੇ।
ਗੁਰੂ ਗੋਬਿੰਦ ਸਿੰਘ ਜੀ।
ਵਾਹਿਗੁਰੂ ਸੱਚਾ ਪਾਤਸ਼ਾਹ ਤੇਰੀ ਮਿਹਰ ਬਾਬਾ ਜੀ, ਤੰਦਰੁਸਤੀ ਬਖਸ਼ੋ, ਤਰੱਕੀ ਬਖਸ਼ੋ, ਚੜ੍ਹਦੀ ਕਲਾ ਬਖਸ਼ੋ। ਆਹ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਆ ਜੀ। ਤੇ ਆਪਾਂ ਮੱਥਾ ਟੇਕਣ ਜਾਵਾਂਗੇ, ਪਰ ਦਰਬਾਰ ਸਾਹਿਬ 'ਚ ਕੈਮਰਾ ਮੇਰੇ ਖਿਆਲ 'ਚ ਨਹੀਂ ਅਲਾਉਡ ਹੈਗਾ। ਤੇ ਵਾਹਿਗੁਰੂ ਜੀ। ਆਹ ਇਤਿਹਾਸ ਲਿਖਿਆ ਜੀ ਗੁਰੂ ਘਰ ਦਾ, ਸੰਖੇਪ ਇਤਿਹਾਸ ਇਹ ਆ ਜੀ। ਇਹ ਸੋਮਾਸਰ ਪਾਤਸ਼ਾਹੀ ਦਸਵੀਂ। ਸਿੱਖ ਇਤਿਹਾਸ ਅਤੇ ਪਰੰਪਰਾ ਪਰੰਪਰਾਵਾਂ ਮੁਤਾਬਕ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਸਤਾਰਾਂ ਸੌ ਚਾਰ ਈਸਵੀ ਵਿੱਚ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਦੇ ਜੰਗਲਾਂ ਚੋਂ ਚੱਲਦੇ ਹੋਏ ਘਣੇ ਟਿੱਬਿਆਂ ਵਿੱਚ ਆ ਕੇ ਆਸਣ ਲਾਏ। ਉਹਨਾਂ ਦੇ ਨਾਲ ਨਬੀ ਖਾਂ, ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਸਨ। ਉਸ ਸਮੇਂ ਭੇਡਾਂ ਬੱਕਰੀਆਂ ਚਾਰ ਰਹੇ ਆਜੜੀ ਤੋਂ ਗੁਰੂ ਸਾਹਿਬ ਨੇ ਜਲ ਦੀ ਮੰਗ ਕੀਤੀ ਤਾਂ ਆਜੜੀ ਨੇ ਉੱਚੀ ਬਾਂਹ ਉਲਾਰ ਕੇ ਰੌਲਾ ਪਾ ਕੇ ਆਖਿਆ ਕਿ ਗੁਰੂ ਕੇ ਆ ਗਏ, ਗੁਰੂ ਕੇ ਆ ਗਏ। ਇਹ ਤਾਂ ਉਸ ਵਕਤ ਦੇ ਹਾਲਤ ਹੀ ਜਾਣਦੇ ਹਾਲਾਤ ਹੀ ਜਾਣਦੇ ਹਨ ਕਿ ਗੁਰੂ ਸਾਹਿਬਾਂ ਦੇ ਆਉਣ ਦੀ ਖੁਸ਼ੀ ਵਿੱਚ ਕਿਹਾ ਸੀ ਉਹਨੇ ਜਾਂ ਉਸ ਵਕਤ ਹਾਲਾਤਾਂ ਤੋਂ ਡਰਦੇ ਹੋਏ ਕਿਹਾ ਸੀ। ਗੁਰੂ ਸਾਹਿਬ ਨੇ ਗੁਰੂ ਕੇ ਆ ਗਏ, ਗੁਰੂ ਕੇ ਆ ਗਏ ਤਾਂ ਸਾਹਿਬਾਂ ਨੂੰ ਜਲ ਨਾ ਛਕਾ ਸਕਿਆ, ਤਾਂ ਗੁਰੂ ਸਾਹਿਬ ਨੇ ਉਸ ਨੂੰ ਭੁਕਾਹਾ ਭੁਕਾਹਾ ਸ਼ਬਦ ਵਰਤਿਆ ਜੀ। ਸੰਗ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਉਸ ਆਜੜੀ ਦੇ ਲਈ ਭੁਕਾਹਾ ਸ਼ਬਦ ਉਲਾਪਿਆ ਵਾ। ਅਤੇ ਸਤਿਗੁਰਾਂ ਨੇ ਆਪਣੇ ਫਿਰ ਮੁਬਾਰਕ ਹੱਥਾਂ ਨਾਲ ਤੀਰ ਦੀ ਨੋਕ 'ਤੇ ਜੋ ਜਲ ਦਾ ਸੋਮਾ ਪ੍ਰਗਟ ਕੀਤਾ, ਉਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਤਾਂ ਇਸੇ ਇਸੇ ਕਰਕੇ ਇਸ ਗੁਰੂ ਘਰ ਦਾ ਨਾਮ ਸੋਮਾਸਰ ਗੁਰਦੁਆਰਾ ਪਿਆ।
ਤੇ ਆਹ ਗੁਰੂ ਘਰ ਦੀ ਬਿਲਡਿੰਗ ਆ ਜੀ, ਤੇ ਅੱਗੇ ਉਹ ਦਰਬਾਰ ਸਾਹਿਬ ਆ, ਆਹ ਸਰੋਵਰ ਸਾਹਿਬ ਆ ਗਿਆ ਜੀ। ਤੇ ਹਲੇ ਵੀ ਇਹ ਗੁਰੂ ਘਰ ਦੀ ਜਿਹੜੀ ਹੈਗੀ ਆ ਨਾ ਕਾਰ ਸੇਵਾ ਚੱਲ ਰਹੀ ਆ, ਤੇ ਕਾਰ ਸੇਵਾ ਵਾਲੇ ਬਾਬਾ ਜੀ ਉਹਨਾਂ ਦਾ ਬੋਰਡ ਲੱਗਿਆ ਹੋਇਆ ਵਾ। ਤੇ ਜ ਹਰ ਗੁਰੂ ਘਰ 'ਚ ਜਿੱਥੇ ਕਾਰ ਸੇਵਾ ਕਰਾਉਂਦੇ ਆ, ਉਹ ਆਹ ਲਿਖਿਆ ਆ, ਕਾਰ ਸੇਵਾ ਗੁਰੂ ਗੁਰਦੁਆਰਾ ਸੋਮਾਸਰ ਪਾਤਸ਼ਾਹ ਜੀ ਪਿੰਡ ਟਿੱਬਾ Ludhiana ਦੀ ਕਾਰ ਸੇਵਾ ਸੰਪਰਦਾਇ ਸਿੱਖ Sant ਬਾਬਾ ਗੁਰਮੁਖ ਸਿੰਘ ਜੀ, Sant ਬਾਬਾ ਜੀਵਨ ਸਿੰਘ ਜੀ, Sant ਬਾਬਾ ਹਰੀ ਸਿੰਘ ਜੀ, Sant ਬਾਬਾ ਸ਼ੀਸ਼ਾ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ ਡੇਰਾ Sant ਬਾਬਾ ਨਿਧਾਨ ਸਿੰਘ ਜੀ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਵਾਲੇ ਸੰਗਤਾਂ ਦੇ ਸਹਿਯੋਗ ਨਾਲ ਕਰਵਾ ਰਹੇ ਹਨ। ਮੁਖੀ Sant ਬਾਬਾ ਨਰਿੰਦਰ ਸਿੰਘ ਜੀ, Sant ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਮੇਜਰ ਸਿੰਘ ਜੀ, ਕਾਰ ਸੇਵਾ ਵਾਲੇ ਸ਼੍ਰੀ ਹਜ਼ੂਰ ਸਾਹਿਬ ਵਾਲੇ। ਤਾਂ ਉਹ ਇਹਦੀ ਕਾਰ ਸੇਵਾ ਦੀ ਵੀ ਹਲੇ ਚੱਲ ਰਹੀ ਹੈ ਗੁਰੂ ਘਰ ਦੇ ਵਿੱਚ। ਦੀ ਸੋਹਣਾ ਸੋਹਣਾ ਪੱਥਰ। ਆਹ ਨਵੀਂ ਇਮਾਰਤ ਬਣ ਰਹੀ ਹੈ ਜੀ। ਇੱਧਰ ਹੀ ਮੇਰੇ ਖਿਆਲ 'ਚ ਮੈਂ ਪਹਿਲੀ ਵਾਰੀ ਆਇਆ, ਮੈਂ ਵੀ ਪਹਿਲੀ ਵਾਰੀ ਆਇਆ, ਹਾਲਾਂਕਿ ਸਾਨੂੰ ਨੇੜੇ ਪੈ ਜਾਂਦਾ ਗੁਰੂ ਘਰ, ਪਰ ਪਹਿਲੀ ਵਾਰੀ ਆਇਆ ਮੈਂ। ਅਤੇ ਆਹ ਮੋੜ ਬੋਹੜ ਦਾ ਦਰਖਤ ਓਨਾ ਹੀ ਪੁਰਾਣਾ ਹੁੰਦਾ ਵਾ ਇਹ। ਅਤੇ ਉਹ ਸਾਹਮਣੇ ਲੰਗਰ ਹਾਲ ਆ ਸੰਗਤ ਜੀ। ਵਾਹਿਗੁਰੂ ਸੱਚਾ ਪਾਤਸ਼ਾਹ ਤੇ ਗੁਰੂ ਬਾਬਾ ਜੀ ਤੰਦਰੁਸਤੀ ਰੱਖੇ। ਆਹ ਸਰੋਵਰ ਸਾਹਿਬ ਆ ਗਿਆ ਜੀ, ਇਹ ਪਵਿੱਤਰ ਸਰੋਵਰ ਆ ਗਿਆ। ਤੇ ਦਰਬਾਰ ਸਾਹਿਬ ਜਿੱਧਰ ਮਹਾਰਾਜ ਦਾ ਪ੍ਰਕਾਸ਼ ਕੀਤਾ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਸਾਧ ਸੰਗਤ ਜੀ, ਆਹ ਦਰਬਾਰ ਸਾਹਿਬ ਆ। ਜਿਹੜਾ ਬਾਬਾ ਜੀ ਨੇ ਸੋਮਾ ਪ੍ਰਗਟ ਕੀਤਾ ਸੀ ਉਹ ਕਿੱਥੇ ਆ, ਤੀਰ ਦੀ ਨੋਕ ਮਾਰ ਕੇ? ਆਹ ਗੁਰੂ ਘਰ ਦੀ ਬਿਲਡਿੰਗ ਹੈ ਜੀ। ਬਾਕੀ ਮੈਂ ਪੁੱਛਦਾ ਬਾਬੇ ਤੋਂ ਕਿਸੇ ਤੋਂ ਵੀ ਜਿਹੜਾ ਉਹ ਸੋਮਾ ਪ੍ਰਗਟ ਕੀਤਾ ਉਹ ਕਿਹੜੀ ਜਗ੍ਹਾ ਤੇ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਬਿਲਡਿੰਗ ਦੇਖੋ ਜੀ, ਕਿੰਨੀ ਖੂਬਸੂਰਤ ਬਿਲਡਿੰਗ ਹੈ ਗੁਰੂ ਘਰ ਦੀ ਬਣੀ ਹੋਈ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਪਾਏ ਹੋਏ ਨੇ। ਵਾਹਿਗੁਰੂ।
ਗੁਰੂ ਗਰੀਬ ਨਿਵਾਜ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਮਹਾਰਾਜ, ਤੁਧ ਆਗੇ Ardass ਹਮਾਰੀ, ਜਨਮ ਮਰਨ ਦੁਖ ਜਾਏ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਤੇਰੇ, ਦੇ ਨਾਮ ਕਰ ਆਪਣੇ ਤੇਰੇ।
ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕ ਲਿਆ ਜੀ ਤੇ ਹੁਣ ਆਪਾਂ ਜਾਵਾਂਗੇ ਪ੍ਰਸ਼ਾਦੇ ਛਕਣ। ਗੁਰੂ ਘਰ ਇਤਿਹਾਸਕ ਗੁਰੂ ਘਰ ਹੈ ਜੀ ਇਹ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਗੁਰੂ ਘਰ ਦੀ ਇਮਾਰਤ ਵੀ ਬਹੁਤ ਸ਼ਾਨਦਾਰ ਬਣੀ ਹੋਈ ਆ, ਪਰ ਮੈਨੂੰ ਉਹ ਜਗ੍ਹਾ ਜਿਹੜੀ ਜਿੱਥੇ ਬਾਬਾ ਜੀ ਨੇ ਜਲ ਪ੍ਰਗਟ ਕੀਤਾ ਉਹ ਮੈਨੂੰ ਪਤਾ ਨਹੀਂ ਲੱਗਿਆ, ਕਿਉਂਕਿ ਅੱਜ ਸੰਗਤ ਵੀ ਬਹੁਤ ਘੱਟ ਆ, ਕਿਸੇ ਤੋਂ ਪੁੱਛ ਵੀ ਨਹੀਂ ਸਕਦੇ ਹੈਗੇ। ਤੇ ਹੋ ਸਕਿਆ ਤਾਂ ਅੱਗੇ ਜਦੋਂ ਮੇਰੇ ਹਿਸਾਬ ਅੱਗਿਓਂ ਆਊਂਗਾ ਤਾਂ ਫਿਰ ਮੈਂ ਉਹਦੇ ਵੀ ਜ਼ਰੂਰ ਦਰਸ਼ਨ ਕਰਾਊਂਗਾ। ਮੇਰੇ ਹਿਸਾਬ ਨਾਲ ਤਾਂ ਆਹੀ ਸੋਮਾ ਪ੍ਰਗਟ ਕੀਤਾ ਜਿਹੜਾ ਆਪਣੇ ਸਰੋਵਰ ਸਾਹਿਬ ਬਣਿਆ ਹੋਇਆ, ਸ਼ਾਇਦ ਇਹੀ ਹੋਵੇ ਜਿੱਥੋਂ ਬਾਬਾ ਜੀ ਨੇ ਸੋਮਾ ਪ੍ਰਗਟ ਕੀਤਾ ਤੀਰ ਦੀ ਨੋਕ ਦੇ ਨਾਲ। ਬਾਕੀ ਆ ਗੁਰੂ ਘਰ ਦੀ ਇਮਾਰਤ ਬਹੁਤ ਸ਼ਾਨਦਾਰ ਆ, ਹਲੇ ਵੀ ਕਾਰ ਸੇਵਾ ਵਾਲੇ ਬਾਬਾ ਜੀ ਸੇਵਾ ਕਰਾ ਰਹੇ ਨੇ ਇੱਥੇ ਗੁਰੂ ਘਰ ਦੀ। ਆਹ ਨਵਾਂ ਹਾਲ ਬਣ ਰਿਹਾ ਵਾ ਤੇ ਬਾਬਾ ਜੀ ਹਜ਼ੂਰ ਸਾਹਿਬ ਵਾਲੇ ਬਾਬਾ ਜੀ ਕਾਰ ਸੇਵਾ ਕਰਵਾਉਂਦੇ ਨੇ ਇਹਦੀ। ਤੇ ਕਾਰ ਸੇਵਾ ਵਾਲੇ ਬਾਬਾ ਜੀ ਦੇ ਹੱਥ ਵਿੱਚ ਹੀ ਆ, ਆਹ ਕੀ ਲਿਖਿਆ ਆ? ਅੱਛਾ ਸੀ ਕਾਰ ਸੇਵਾ ਵਾਲੇ ਬਾਬਾ ਜੀ, ਉਹ ਅੱਗੇ ਗੁਰੂ ਲੰਗਰ ਘਰ ਆ।
ਜਿੱਦਾਂ ਹੀ ਹੁਣ ਸ਼ਾਮ ਦਾ ਟਾਈਮ ਰਹਿਰਾਸ ਦਾ ਟਾਈਮ ਦਾ ਹੋ ਗਿਆ ਵਾ, ਰਹਿਰਾਸ ਦੇ ਪਾਠ ਦਾ ਟਾਈਮ ਹੋ ਗਿਆ, ਉੱਦਾਂ ਹੀ ਸੰਗਤ ਆਉਣੀ ਸ਼ੁਰੂ ਹੋ ਗਈ। ਆਲੇ ਦੁਆਲੇ ਲਾਗਲੇ ਪਿੰਡਾਂ ਤੋਂ ਆ ਕੇ ਮੱਥਾ ਟੇਕਣ ਲਈ ਸੰਗਤ ਆ ਜਾਂਦੀ ਆ। ਰਹਿਰਾਸ ਦਾ ਟਾਈਮ ਹੋ ਗਿਆ। ਬਾਕੀ ਬਹੁਤ ਵਧੀਆ Kirtan ਕਰ ਰਹੇ ਆ ਬਾਬਾ ਜੀ ਅੰਦਰ। ਜਦੋਂ ਮੱਥਾ ਟੇਕਿਆ, ਪਰ ਅੰਦਰੋਂ ਮੈਂ ਵੀਡੀਓ ਨਹੀਂ ਬਣਾਈ, ਬੋਲਿਆ ਨਹੀਂ, ਬੋਲੀ ਦਾ ਨਹੀਂ, ਸ਼ਾਂਤੀ ਰੱਖੀ ਦੀ ਵੀ ਆ। ਤੇ ਸੋ ਇਹ ਸੀ ਗੁਰਦੁਆਰਾ ਸੋਮਾਸਰ ਪਾਤਸ਼ਾਹੀ ਦਸਵੀਂ। ਆ ਇੱਧਰਲੇ ਪਾਸੇ ਗੁਰੂ ਘਰ ਦਾ ਲੰਗਰ ਹਾਲ ਆ ਜੀ, ਲਿਖਿਆ ਹੋਇਆ ਇਸ ਸਥਾਨ ਤੇ ਸੋਮਾਸਰ ਪਾਤਸ਼ਾਹੀ ਦਸਵੀਂ ਲੰਗਰ ਪੂਰਨਮਾਸੀ ਹੈ। ਇਸ ਗੁਰੂ ਘਰ ਦੇ ਵਿੱਚ ਨਾ ਪੂਰਨਮਾਸੀ ਦਾ ਜਿਹੜਾ ਦਿਹਾੜਾ ਵਾ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਪੂਰਨਮਾਸੀ ਜਿੱਦਾਂ ਆਪਣੇ ਗੁਰੂ ਘਰਾਂ ਦੇ ਵਿੱਚ ਕਿਤੇ ਮੱਸਿਆ, ਕਿਤੇ ਹੈ ਨਾ ਪੂਰਨਮਾਸੀ, ਕਿਤੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਨਾ, ਇਸ ਗੁਰੂ ਘਰ ਦੇ ਵਿੱਚ ਪੂਰਨਮਾਸੀ ਦਾ ਜਿਹੜਾ ਦਿਹਾੜਾ ਵਾ ਉਹ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਵਾ। ਤੇ ਆਹ ਲੰਗਰ ਹਾਲ ਆ ਜੀ, ਤੇ ਉਧਰ ਨਵੇਂ ਲੰਗਰ ਹਾਲ ਦੀ ਬਿਲਡਿੰਗ ਆ, ਨਵੀਂ ਬਣ ਰਹੀ ਆ। ਇੱਧਰ ਦਰਬਾਰ ਸਾਹਿਬ ਆ ਜਾਂਦਾ। ਆਜੋ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ ਜਿੱਥੇ ਆਹ ਜਗ੍ਹਾ ਜੀ ਇਹ, ਜਿੱਥੇ ਬਾਬਾ ਜੀ ਨੇ ਨਾ ਤੀਰ ਦੀ ਨੋਕ ਦੇ ਨਾਲ ਪਾਣੀ ਕੱਢ ਕੇ ਸੋਮਾ ਪ੍ਰਗਟ ਕੀਤਾ ਸੀਗਾ। ਇਸ ਗੁਰੂ ਘਰ ਦਾ ਨਾਮ ਤੋਂ ਇਸ ਗੁਰੂ ਘਰ ਦਾ ਨਾਮ ਸੋਮਾਸਰ ਤਾਂ ਹੀ ਰੱਖਿਆ ਗਿਆ ਵਾ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਇਸ ਗੁਰੂ ਘਰ ਦੇ, ਜਿੱਥੇ ਬਾਬਾ ਜੀ ਨੇ ਤੀਰ ਦੇ ਨਾਲ ਸੋਮਾ ਪ੍ਰਗਟ ਕੀਤਾ ਸੀਗਾ। ਵਾਹਿਗੁਰੂ। ਇੱਥੇ ਜਗ੍ਹਾ ਬਣੀ ਹੋਈ ਆ, ਆਹ ਬਣੀ ਹੋਈ ਜਗ੍ਹਾ।
ਵਾਹਿਗੁਰੂ
ਹੋਰ ਬਾਬਾ ਜੀ ਤੰਦਰੁਸਤੀ ਬਖਸ਼ੇ।
ਸ਼ਸਤਰ ਤੀਖਣ ਕਾਜ ਲਾਇਓ, ਭੂਪਨ Rakhi ਦੋਸ, ਆਪ ਬਾਹੂ ਤੇ ਸਵਾਰਿਓ, ਚਰਨਾਂ ਦੀ ਦੋਸ।
ਵਾਹਿਗੁਰੂ ਸੱਚਾ ਪਾਤਸ਼ਾਹ ਤੇਰੀ ਮਿਹਰ ਬਾਬਾ ਜੀ ਤੰਦਰੁਸਤੀ ਬਖਸ਼ੇ ਤੇਰਾ।
ਮਨ ਮੇਰੇ ਰਾਮ ਕਾ ਮੇਲੋ, ਦਇਆਲ ਦੇ ਕਿਰਪਾਲ ਸੁਣ ਸੰਤਨਾ ਕੀ ਦੋਸ।
ਆਹ ਜਗ੍ਹਾ ਬਾਬਾ।
ਚਰਨ ਤਲੈ ਲਗਾਹ ਪੈਸਿਓ, ਸਭ ਮਾਨਹਿ ਸਰੀਰੋ, ਕਹਾਂ ਠਾਕੁਰ ਮਹਿ ਵਿਆਪੈ, ਚਰਨ ਤਾਰੇ ਪੀਰ। ਚੰਦਨ ਅਗਰ ਕਪੂਰ ਲੇਪਨੋ, ਨਿਤ ਸੰਗੇ ਤੂਤੋ, ਵਿਸ਼ਟਾ ਮੰਤਰ ਭੋਗ ਤੈਲੋ, ਚਲ ਮਾਨੇ ਮਨੀ ਪ੍ਰੀਤ। ਦੂਤ ਦੀਪ ਕਾਰ ਸੋ ਜਾਏ, ਆਪ ਪਰ ਕਾ ਕਛ ਨ ਜਾਣੈ, ਸਦਾ ਸਹਿ ਸੁਭਾਏ। ਚਰਨ ਸਰਨ ਸਦਾ ਤੁਰਿ ਬਾਨੋ, ਰੰਗ ਲਾਤੇ ਲਾਗੋ, ਗੋਪਾਲ ਗੋਬਿੰਦ ਗਾਵੋ। ਨਾਨਕ ਭਏ ਨਿਹਾਲ, ਨਾਨਕ ਭਏ ਕਿਰਪਾਲ।
ਸੋ ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਏ ਆ ਜਿੱਥੇ ਗੁਰੂ ਮਹਾਰਾਜ ਜੀ ਨੇ ਨਾ ਤੀਰ ਦੀ ਨੋਕ ਦੇ ਨਾਲ ਸੋਮਾ ਪ੍ਰਗਟ ਕੀਤਾ ਸੀ, ਉਹ ਜਗ੍ਹਾ ਦੇ ਦਰਸ਼ਨ ਕਰਾਏ ਆ ਤੁਹਾਨੂੰ। ਤੇ ਮੈਂ ਵੀ ਅੱਜ ਪਹਿਲੀ ਵਾਰੀ ਆਇਆ ਇਸ ਗੁਰੂ ਘਰੇ, ਸਾਡੇ ਤਾਂ ਨੇੜੇ ਕਰਕੇ ਸ਼ਾਇਦ ਮੇਰੇ ਤੋਂ ਨਹੀਂ ਆਇਆ ਗਿਆ, ਪਰ ਇੱਥੇ ਗੁਰੂ ਮਹਾਰਾਜ ਮਹਾਰਾਜ ਜੀ ਨੇ ਨਾ ਤੀਰ ਦੀ ਨੋਕ ਦੇ ਨਾਲ ਜਿਹੜਾ ਸੋਮਾ ਪ੍ਰਗਟ ਕੀਤਾ ਸੀ, ਇਸੇ ਕਰਕੇ ਇਸ ਗੁਰੂ ਘਰ ਨੂੰ ਸੋਮਾਸਰ ਦਾ ਗੁਰੂ ਘਰ ਦਾ ਨਾਂ ਦਿੱਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।